ਮੇਰਾ ਨਾਮ ਡਾਕਟਰ ਅਕਸ਼ੇ ਸ਼ਰਮਾ ਹੈ। ਮੈਂ ਆਮ ਆਦਮੀ ਕਲੀਨਿਕ ਅਨੰਦਪੁਰ ਕਲੋਟ 'ਚ ਮੈਡੀਕਲ ਆਫੀਸਰ ਹਾਂ। ਇੱਥੇ ਮੈਨੂੰ ਜੁਆਇਨ ਕੀਤੇ ਨੂੰ ਆਲਮੋਸਟ 8 ਮਹੀਨੇ ਤੋਂ ਉੱਪਰ ਹੋ ਚੁੱਕੇ ਹੈ। ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ, ਗਰਾਊਂਡ ਲੈਵਲ ਤੇ ਪੇਸ਼ੈਂਟਸ ਨਾਲ ਇੰਟਰੈਕਸ਼ਨ ਹੋ ਰਹੀ ਹੈ। ਇੱਕ ਗੈਪ ਜੋ ਹੈਗਾ ਪੇਸ਼ੈਂਟ ਤੇ ਡਾਕਟਰ 'ਚ, ਉਹ ਗੈਪ ਆਮ ਆਦਮੀ ਕਲੀਨਿਕ 'ਚ ਆਉਣ ਤੋਂ ਬਾਅਦ ਕਾਫੀ ਘੱਟ ਚੁੱਕਿਆ ਹੈ, ਕਿਉਂਕਿ ਇੱਥੇ ਪੇਸ਼ੈਂਟ ਨੂੰ ਨਾਲ ਦੀ ਨਾਲ ਹੀ ਇੱਥੇ ਟ੍ਰੀਟਮੈਂਟ ਮਿਲ ਜਾ ਰਿਹਾ। ਇੱਥੇ ਸਾਨੂੰ ਇਨਫਰਾਸਟ੍ਰਕਚਰ ਦੀ ਤਾਂ ਚਲੋ ਕੋਈ ਕਮੀ ਹੈ ਹੀ ਨਹੀਂ। ਇੱਥੇ ਸਾਰਾ ਕੁਝ ਸਾਨੂੰ ਨਿਊ ਟੇਬਲ, ਚੇਅਰਸ, AC, ਰੈਫਰੀਜਰੇਟਰਸ, ਮਤਲਬ ਹਰ ਚੀਜ਼ ਦੀ ਫੈਸਿਲਿਟੀ ਇੱਥੇ ਸਾਨੂੰ ਮਿਲ ਗਈ ਹੈ। 80 ਤਰ੍ਹਾਂ ਦੀ ਦਵਾਈਆਂ ਇੱਥੇ ਆਉਂਦੀਆਂ ਨੇ ਤੇ ਮੋਸਟਲੀ ਪੇਸ਼ੈਂਟ ਨੂੰ ਸਾਰੀਆਂ ਦਵਾਈਆਂ ਇੱਥੇ ਹੀ ਮਿਲ ਜਾਂਦੀਆਂ ਤੇ ਕੋਈ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਕਮੀ ਕੋਈ ਆਉਂਦੀ ਨਹੀਂ ਹੈ। ਬੀਪੀ, ਸ਼ੂਗਰ ਤੋਂ ਲੈ ਕੇ ਹਰ ਦਵਾਈ, ਇਨਫੈਕਸ਼ਨ ਤੋਂ ਲੈ ਕੇ ਤੇ ਜਿੰਨੇ ਵੀ ਕ੍ਰੋਨਿਕ ਡਿਸਆਰਡਰਸ ਹੈ, ਉਹਨਾਂ ਦੀ ਦਵਾਈਆਂ ਵੀ ਇੱਥੇ ਆਪਾਂ ਨੂੰ ਨਾਲ ਦੀ ਨਾਲ ਹੀ ਇੱਥੇ ਮਿਲ ਜਾਂਦੀਆਂ। ਹਫ਼ਤੇ ਪਹਿਲਾਂ ਜਦੋਂ ਸਾਨੂੰ ਖਤਮ ਹੋਣ ਵਾਲੀ ਹੁੰਦੀ ਹੈ ਮੈਡੀਸਿਨ, ਅਸੀਂ ਦੱਸ ਦਿੰਦੇ ਹਾਂ ਤੇ ਵਿਦਇਨ ਲਾਈਕ 2 to 3 days ਇੱਥੇ ਮੈਡੀਸਿਨ ਪਹੁੰਚ ਜਾਂਦੀ ਆ। ਇੱਥੇ ਸਾਰਾ ਲੈਬ ਦਾ ਸਮਾਨ ਆ ਰਿਹਾ। ਸਾਡੇ ਇੱਥੇ ਜਿਹੜੀ ਕਲੀਨਿਕਲ ਅਸਿਸਟੈਂਟ ਹੈਗੀ ਹੈ, ਕੋਈ ਵੀ ਮੈਨੂੰ ਲੱਗਦਾ ਕਿ ਪੇਸ਼ੈਂਟ ਨੂੰ ਟੈਸਟ ਦੀ ਲੋੜ ਹੈ ਤੇ ਜਦੋਂ ਮੈਂ ਉਹਦੀ ਟੈਸਟ ਆਪਣੇ ਆਨਲਾਈਨ ਐਂਟਰੀ ਕਰਦਾ ਤੇ ਕਲੀਨਿਕਲ ਅਸਿਸਟੈਂਟ ਕੋਲ ਉਹ ਐਂਟਰੀ ਪਹੁੰਚ ਜਾਂਦੀ ਹੈ ਤੇ ਉਹ ਉਹਨਾਂ ਦਾ ਟੈਸਟ ਨਾਲ ਦੀ ਨਾਲ ਇੱਥੇ ਹੀ ਸੈਂਪਲ ਲਿੱਤਾ ਜਾਂਦਾ। ਫਿਰ ਇੱਕ ਰਾਈਡਰ ਆਂਦਾ ਤੇ ਉਹ ਸੈਂਪਲ ਲੈ ਕੇ ਚੱਲ ਜਾਂਦੇ ਆ ਤੇ ਨੈਕਸਟ ਡੇ ਰਿਪੋਰਟ ਇੱਥੇ ਆ ਜਾਂਦੀ ਹੈ ਤੇ ਪੇਸ਼ੈਂਟ ਨੂੰ ਅਸੀਂ ਉਸ ਅਕੋਰਡਿੰਗ ਬੁਲਾ ਲੈਂਦੇ ਹਾਂ ਦੁਬਾਰਾ ਤੇ ਫਿਰ ਉਹਦੀ ਰਿਪੋਰਟ ਦੇਖ ਕੇ ਤੇ ਉਸ ਤਰੀਕੇ ਨਾਲ ਉਹਨਾਂ ਨੂੰ ਅੱਗੇ ਮੈਨੇਜ ਕਰਦੇ ਹਾਂ। ਪੰਜਾਬ ਸਰਕਾਰ ਨੇ ਜਿਹੜੀ ਓਪਰਚੁਨਿਟੀ ਦਿੱਤੀ ਹੈ ਸਾਨੂੰ ਡਾਕਟਰਸ ਨੂੰ ਗਰਾਊਂਡ ਲੈਵਲ ਤੇ, ਜਿਹਦੇ ਵਿੱਚ ਸਾਡਾ ਪੇ ਸਕੇਲ ਵੀ ਗੁੱਡ ਹੈ ਤੇ ਅਸੀਂ ਇਸੇ ਦੁਆਰਾ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਸੇਵਾ ਕਰ ਪਾ ਰਹੇ ਹਾਂ ਟਰਸ਼ਰੀ ਲੈਵਲ ਤੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ।